ਅੱਜ ਕਬੀਲਦਾਰੀ ਦਿਖਦੀ ਆ ਮੇਰੇ ਤੇ ਭਾਰੀ ਪਈ ਵੀ ਆ। ਅਸਲ 'ਚ ਨਾ ਵਿਆਹ ਆ ਗਏ। ਇੱਕ ਕੰਮ ਦੀ ਗੱਲ ਦੱਸਦਾ, ਬਾਹਲੇ ਕੰਮ ਦੇ ਬੰਦੇ ਟਕਰਾਉਣ ਲੱਗਿਆ ਤੁਹਾਨੂੰ। ਰਾਮਾ ਬੀਜ ਭੰਡਾਰ ਵਾਲੇ ਆ, 40 ਸਾਲ ਤੋਂ ਬਾਘੇ ਪੁਰਾਣੇ 'ਚ ਕੰਮ ਕਰਦੇ ਆ ਬੰਦੇ। ਸਾਜਨ, ਆਹ ਕੰਮ ਦਾ ਤਾਂ ਪੁੰਨ ਖੱਟ ਲਿਆ ਯਾਰ ਤੁਸੀਂ ਆਹ ਕੰਮ ਕਰਕੇ ਯਾਰ।
ਹਾਂਜੀ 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 ਬਾਈ ਜੀ।
ਕੱਪੜੇ ਯਾਰ ਇੱਕ ਤਾਂ ਭਰੋਸਾ ਨਹੀਂ ਹੁੰਦਾ, ਮਸਾਂ ਤਾਂ ਮੇਰੇ ਵਰਗੇ ਨੇ ਚੰਗੇ ਲੈਣੇ ਹੁੰਦੇ ਆ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਬਾਈ ਹਰੇਕ ਬੰਦੇ ਨੂੰ ਫੜਾਉਣ ਨੂੰ ਜੀ ਨਹੀਂ ਕਰਦਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਕੱਪੜੇ ਆਪਾਂ ਕਰਨੇ ਆ ਡਰਾਇਕਲੀਨ।
ਠੀਕ ਹੈ ਜੀ।
ਤੇ ਬਾਈ ਸਾਨੂੰ ਤੂੰ ਦੇਖ ਲੈ, ਮੈਂ ਬਾਘਾ ਪੁਰਾਣਾ 25 ਕਿਲੋਮੀਟਰ ਦੂਰ ਆ, ਇੰਨੀ ਦੂਰ ਲੈ ਕੇ ਆਇਆ, ਮੈਨੂੰ ਨੇੜੇ ਤੇੜੇ ਬੰਦਾ ਨਹੀਂ ਟੱਕਰਿਆ ਕੋਈ।
ਹਾਂਜੀ, ਪਤਾ ਕੀ ਹੈ ਬਾਈ, ਜੇ ਮਤਲਬ ਤੁਸੀਂ ਨੇੜੇ ਦੇ ਪਿੰਡ ਦੇ ਹੁੰਦੇ ਨਾ ਇੱਥੇ ਕੋਈ 10-15 ਕਿਲੋਮੀਟਰ ਦੇ ਏਰੀਏ 'ਚ, ਫਿਰ ਤਾਂ ਅਸੀਂ ਆਪ ਹੀ ਫੜ ਲਿਆਉਣੇ ਸੀਗੇ ਤੇ ਆਪ ਹੀ ਅਸੀਂ ਫੜਾਏ ਆਉਣੇ ਸੀਗੇ ਜੀ।
ਹਾਂ ਨਹੀਂ ਵੀ ਮਤਲਬ ਮੈਂ ਤੁਹਾਡਾ ਪੁਰਾਣਾ ਗਾਹਕ ਕਰਕੇ ਬੀਆਂ ਬੂਆਂ ਦੀ ਦੁਕਾਨ ਦਾ ਤਾਂ ਕਰਕੇ ਕਰਨਾ ਸੀ ਕਿ ਯੂਟਿਊਬਰ ਕਰਕੇ ਕਰਨਾ ਸੀ?
ਨਹੀਂ ਨਹੀਂ, ਯੂਟਿਊਬਰ ਕਰਕੇ ਨਹੀਂ ਜੀ, ਪੁਰਾਣਾ ਗਾਹਕ ਨਹੀਂ। ਵੈਸੇ ਤੁਸੀਂ ਆਏ ਆ, ਤੁਹਾਡਾ ਬਹੁਤ ਧੰਨਵਾਦ ਹੈ। ਜਿਵੇਂ ਮੰਨ ਕੇ ਚੱਲੋ ਨਾ ਕੋਈ 15-20 ਕਿਲੋਮੀਟਰ ਦੇ ਏਰੀਏ ਦੇ ਵਿੱਚ ਤਾਂ ਅਸੀਂ ਆਪ ਹੀ ਡਿਲੀਵਰੀ ਦੇ ਦਿੰਦੇ ਹਾਂ ਤੇ ਆਪ ਹੀ ਅਸੀਂ ਲੈ ਆਉਂਦੇ ਹਾਂ ਸਾਰਾ ਕੱਪੜਾ ਸਾਰੇ ਗਾਹਕਾਂ ਨੂੰ ਹੀ।
ਇਹ ਸਾਰੇ ਗਾਹਕਾਂ ਨੂੰ?
ਹਾਂਜੀ ਹਾਂਜੀ।
ਫਿਰ ਤੁਸੀਂ ਉਹਦਾ ਐਕਸਟਰਾ ਚਾਰਜ ਲਾਉਂਦੇ ਹੋ?
ਨਹੀਂ ਨਹੀਂ ਨਹੀਂ, ਕੋਈ ਐਕਸਟਰਾ ਚਾਰਜ ਨਹੀਂ।
ਅੱਛਾ
ਜੋ ਰੇਟ ਅਸੀਂ ਹੁਣ ਤੁਹਾਡੇ ਤੋਂ ਲੈਣਾ ਜੀ, ਇਹੀ ਰੇਟ ਅਸੀਂ ਫੜ ਕੇ ਲੈ ਕੇ ਆਉਣੇ ਆ ਤੇ ਫੜਾ ਕੇ ਵੀ ਆਉਣੇ, ਕੋਈ ਰੇਟ ਜ਼ਿਆਦਾ ਨਹੀਂ।
ਆ ਦੇਖ ਫਿਰ ਕੱਪੜੇ ਚੈੱਕ ਕਰ ਲਾ ਬਾਈ ਬਣ ਕੇ ਹੈਂ।
ਹਾਂਜੀ ਹਾਂਜੀ ਹਾਂਜੀ।
ਆ ਲੈ ਆ ਵਿੱਚ
ਕੰਮ ਵੀ ਸਾਰਾ ਆਪਣਾ ਇੱਕ ਨੰਬਰ ਹੋਊਗਾ ਜੀ, ਜਿਵੇਂ ਮੰਨ ਲਓ ਪੂਰਾ ਟੌਪ ਕਲਾਸ।
ਇਹ ਕੰਮ ਤਾਂ ਤੁਹਾਡਾ ਪਹਿਲਾਂ ਬੀਆਂ ਤੋਂ ਲੈ ਕੇ ਦਵਾਈਆਂ ਤੋਂ ਲੈ ਕੇ ਸਾਰਾ ਹੀ ਇੱਕ ਨੰਬਰ ਰਿਹਾ ਪਹਿਲਾਂ ਤੋਂ ਹੀ ਹੈਂ।
ਹਾਂਜੀ ਹਾਂਜੀ ਹਾਂ। ਹਾਂਜੀ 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 ਹਾਂਜੀ।
ਤੇ ਆਹ ਆਪਣੇ ਕੋਲੇ ਕੋਟ ਪੈਂਟ ਆ ਭਰਾਵਾ, ਸਾਡੇ ਕੋਲ ਤਾਂ ਮਸਾਂ ਸਾਰੇ ਜ਼ਿੰਦਗੀ 'ਚ ਇੱਕ ਅੱਧਾ ਹੀ ਬਣਦਾ ਹੁੰਦਾ ਬੰਦੇ ਤੋਂ, ਤੈਨੂੰ ਪਤਾ ਹੈ।
ਕੋਈ ਗੱਲ ਨਹੀਂ ਜੀ। ਹਾਂਜੀ ਹਾਂਜੀ।
ਤੇ ਕੁੜਤੇ ਪਜਾਮੇ ਵੀ ਆ ਚਿੱਟੇ ਵਿੱਚ,
ਕੋਈ ਗੱਲ ਨਹੀਂ, ਜੋ ਵੀ ਕਰ ਦਾਂਗੇ ਪੂਰੇ ਵਧੀਆ।
ਚਿੱਟੇ ਵੀ ਹੋ ਜਾਣਗੇ।
ਕੁੜਤੇ ਕੁੜਤੇ ਪਜਾਮੇ ਦਾ ਤਾਂ ਬਾਹਲਾ ਇੱਕ ਨੰਬਰ ਕੰਮ ਕਰਕੇ ਦੇਣਾ, ਫੁੱਲ ਮਾਵਾ ਦੇ ਕੇ ਪੂਰੇ ਟੌਪ ਕਲਾਸ ਜੀ।
ਕੋਈ ਕੀਤਾ ਵਾ ਕੰਮ ਦਿਖਾ ਦੇਗਾ ਮਾੜਾ ਜਿਹਾ?
ਹਾਂਜੀ ਹਾਂਜੀ ਹਾਂਜੀ।
ਲੈ ਮੈਨੂੰ ਤਸੱਲੀ ਹੋ ਜੂ ਯਾਰ, ਫਿਰ ਵੀ ਬੰਦੇ ਬੀਜਾਂ ਬੂਜਾਂ 'ਚ ਤਾਂ ਪੁਰਾਣੇ ਮਾਹਰ ਆ।
ਆਹ ਦੇਖੋ ਯਾਰ, ਸਾਰਾ ਕੰਮ ਕੋਟ ਪੈਂਟ ਹੋਏ ਪਏ ਆ ਜੀ ਸਾਰੇ। ਆਹ ਦੇਖੋ, ਠੀਕ ਹੈ ਜੀ, ਜੈਕਟਾਂ ਵਗੈਰਾ ਸਾਰੀਆਂ ਮਹਿੰਗੀਆਂ ਬਾਹਰਲੀਆਂ ਇੰਪੋਰਟਡ ਜੈਕਟਾਂ ਜੀ ਸਾਰੀਆਂ।
ਅੱਛਾ
ਹਾਂਜੀ ਹਾਂਜੀ, ਜਿਵੇਂ ਸਾਰੀ ਇੰਪੋਰਟਡ ਜੈਕਟ ਆਈ ਆ ਜਿੰਨੀ ਵੀ ਹੋਈ ਪਈ ਹੈ ਜੀ। ਠੀਕ ਹੈ ਜੀ।
ਤੇ ਇੱਧਰ ਨਾਲ ਨਵਾਂ ਕੱਪੜਾ ਵੇਚਣ ਲੱਗ ਗਏ ਹਨਾ।
ਨਹੀਂ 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 ਜੀ, ਆਹ ਵੀ ਸਾਰਾ ਡਰੈਕਲੀਨ ਹੋਇਆ ਵਾ ਜੀ ਕੱਪੜਾ, ਪੁਰਾਣੇ ਹੀ ਕੱਪੜੇ ਆ। ਜਦੋਂ ਡਰੈਕਲੀਨ ਹੋਇਆ ਨਾ ਤੁਹਾਨੂੰ ਐਂ ਹੀ ਲੱਗੂਗਾ ਵੀ ਜਮਾਂ ਨਵਾਂ ਜੀ। ਜਿੰਨੇ ਵੀ ਇਹ ਕੱਪੜੇ ਆ ਸਾਰੇ ਸਟੀਮ ਪ੍ਰੈਸ ਤੇ ਕਰਦੇ ਆ। ਮੋਤੀ ਵਰਕ ਜਿਹੜੇ ਮਹਿੰਗੇ ਆ ਨਾ ਜੀ, ਇਹ ਸਟੀਮ ਪ੍ਰੈਸ ਤੇ ਹੋ ਕੇ ਇਹਨਾਂ ਤੇ ਉਵੇਂ ਪੂਰੀ ਚਮਕ ਉਵੇਂ ਹੀ ਰਹਿਣੀ ਜਿਹੜੀ ਆਪਣੇ ਕੋਲ ਪ੍ਰੈਸ ਆ ਜੀ।
ਹਾਂ
ਆਪਣੇ ਕੋਲ ਵੱਡੀ ਸਟੀਮ ਪ੍ਰੈਸ ਆ ਜੀ, ਉਹਦੇ ਉੱਤੇ ਆਹ ਉਵੇਂ ਹੀ ਰਹੂਗੀ। ਇਹਦੀ ਚਮਕ ਵੇਖਣ ਨੂੰ ਐਂ ਲੱਗੂਗਾ ਜਿਵੇਂ ਸੂਟ ਹੁਣੇ ਹੀ ਨਵੇਂ ਲੈ ਕੇ ਆਉਂਦੇ। ਆਪਣਾ ਕੰਮ ਇੰਨਾ ਜ਼ਿਆਦਾ ਵਧੀਆ ਹੈ।
ਯਾਰ ਮੈਨੂੰ ਤਾਂ ਐਂ ਲੱਗਦਾ ਵੀ ਮੇਰਾ ਪਹਿਲਾ ਕੰਮ ਹੋਊਗਾ ਜਦੋਂ ਪ੍ਰੀਤ ਤੇਰੀ ਚਾਚੀ ਨੇ ਮੇਰੇ ਤੋਂ ਖੁਸ਼ ਹੋਣਾ ਬਈ। ਇਹ ਤਾਂ ਮੌਕੇ ਹੀ ਬਹੁਤ ਘੱਟ ਆਉਂਦੇ ਆ ਬੰਦੇ ਦੀ ਜ਼ਿੰਦਗੀ ਦੇ ਵਿੱਚ ਜਦੋਂ ਬੁੜੀਆਂ ਖੁਸ਼ ਹੋ ਜਾਣ ਹੈਂ।
ਹਾਂਜੀ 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 ਹਾਂਜੀ
ਤੇ ਆਹ ਮੇਰੇ ਹਿਸਾਬ ਨਾਲ ਪਹਿਲਾ ਕੇਸ ਹੋ ਜਾਣਾ ਲੈ ਹੈਂ।
ਹਾਂਜੀ।
ਆ ਕੀ ਆ ਇਹਦੇ ਚ ਕੀ ਕਰਦੇ ਆ?
ਇਹ ਨਾ ਜਦੋਂ ਮੰਨ ਲਓ ਕਿਸੇ ਵੇਲੇ ਧੁੱਪ ਨਹੀਂ ਲੱਗਦੀ ਜੀ, ਗਾਹਕ ਕਹਿੰਦਾ ਮੈਨੂੰ ਐਮਰਜੈਂਸੀ ਕੱਪੜਾ ਚਾਹੀਦਾ ਜੀ, ਤੇ ਇਹਦੇ ਵਿੱਚ ਐਮਰਜੈਂਸੀ ਕੱਪੜਾ ਨਾਲ ਦੀ ਨਾਲ ਸੁੱਕ ਜਾਣਾ ਜੀ ਜਦੋਂ ਇਹਦੇ ਵਿੱਚ ਪਾਤੇ ਡਰੈਕਲੀਨ ਕਰਕੇ।
ਹੂੰ ਹੂੰ ਮਤਲਬ ਐਂ ਨੀ ਵੀ ਸਿੱਲੇ ਜੇ ਫੜਾ ਜਾਂਦੇ ਅਗਲੇ ਨੂੰ।
ਹਾਂਜੀ ਹਾਂਜੀ ਹਾਂਜੀ। ਕਈ ਵਾਰ ਕਸਟਮਰ ਨੂੰ ਜਿਵੇਂ ਵਿਆਹ ਮੰਨ ਲਓ, ਕਈ ਵਾਰ 15-15 ਦਿਨ ਧੁੱਪ ਨਹੀਂ ਲੱਗਦੀ ਹੁਣ ਸਿਆਲਾਂ ਦੇ ਵਿੱਚ ਜੀ।
ਹੂੰ
ਐ ਨਹੀਂ ਕੋਈ ਆਪਾਂ ਕਿਸੇ ਗਾਹਕ ਨੂੰ ਕਹਿ ਦਾਂਗੇ ਬਈ ਤੈਨੂੰ ਕੱਪੜਾ ਨਹੀਂ ਮਿਲਣਾ। ਗਾਹਕ ਆ ਜੇ ਭਲਾ ਦੀ ਨਾਲ ਦੀ ਨਾਲ ਕੱਪੜਾ ਤਿਆਰ ਕਰਾ ਕੇ ਲੈ ਜੇ ਆਪਣੇ ਕੋਲੋਂ।
ਮੇਰੇ ਸਹੁਰੀ ਵਿਆਹ ਆ ਗਿਆ, ਮੈਨੂੰ ਵੀ ਛੇਤੀ ਚਾਹੀਦੇ, ਮੈਨੂੰ ਕਿੰਨੀ ਛੇਤੀ ਦੇ ਦੋਗੇ ਕੱਪੜੇ?
ਤੁਸੀਂ ਦੱਸ ਦਿਓ ਜਿੰਨੀ ਜਲਦੀ ਹੈ, 3-4 ਘੰਟੇ ਦੇ ਵਿੱਚ ਸੂਟ ਸਾਰੇ ਓਕੇ ਕਰਕੇ ਦੇ ਦਿੰਦੇ ਹਾਂ ਅਸੀਂ ਕੰਮ।
ਮਤਲਬ ਜੇ ਮੈਂ ਇੱਥੇ ਬਾਜ਼ਾਰ ਚੋਂ ਸ਼ਾਪਿੰਗ ਕਰਨ ਉੱਠ ਜਾਂ ਬਾਘੇ ਪੁਰਾਣੇ ਚੋਂ, ਤੇ 3-4 ਘੰਟੇ ਲਾ ਆਵਾਂ, ਕੌਫੀ ਕਾਫੀ ਪੀ ਆਵਾਂ, ਤੇ ਆਉਂਦੇ ਨੂੰ ਦੇ ਦੋਗੇ?
ਹਾਂਜੀ, ਹਾਂਜੀ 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 ਹਾਂਜੀ, ਜ਼ਰੂਰ ਜੀ।
ਇੰਨਾ ਫਾਸਟ ਟਰੈਕ ਤੇ ਕੰਮ ਤਾਂ ਆਪਾਂ ਹੁੰਦਾ।
ਹਾਂਜੀ, ਇਹ ਬਾਈ ਸਟੀਮ ਪ੍ਰੈਸ ਤੋਂ ਹੀ ਪ੍ਰੈਸ ਕਰ ਰਿਹਾ ਜੀ।
ਆਹ ਕੀ ਕਰੀ ਜਾਂਦਾ ਬਾਈ? ਅੱਛਾ
ਵੈਕਿਊਮ ਵਾਲੀ ਆ, ਥੱਲੇ ਨੂੰ
ਹਾਂਜੀ,
ਅੱਛਾ, ਇਹ ਵੈਕਿਊਮ ਕਰ।
ਇਹ ਜਿਹੜੀ ਸਟੀਮ ਪ੍ਰੈਸ ਆ ਜੀ, ਇਹਨੇ ਸਾਰਾ ਸਟੀਮ ਦੇ ਉੱਤੇ ਹੀ ਮੰਨ ਕੇ ਚੱਲੋ ਜੀ, ਆਹ ਸਟੀਮ ਨਾਲ ਹੀ ਕੱਪੜਾ ਪ੍ਰੈਸ ਕਰਨਾ ਇਹਨੇ ਸਾਰੀ ਥੱਲੇ, ਮਤਲਬ ਇਹਦੇ ਵੈਕਿਊਮ ਆਈ, ਮਤਲਬ ਨਾਲ ਖਿੱਚ ਕੇ ਕੱਪੜਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮਾੜਾ ਜਿਹਾ ਪ੍ਰੀਤ ਆਪਾਂ ਕੰਮ ਸਿੱਖ ਲਈਏ ਕਿ ਇਹ ਕਰਨਾ ਪੈਂਦਾ ਹੁੰਦਾ।
ਹਾਂਜੀ
ਆਹ ਜਿਹੜੀ ਪ੍ਰੈਸ ਹੈ, ਇਹਦਾ ਕਿੱਥੋਂ ਚੱਲਦਾ ਫੁਹਾਰਾ ਜਿਹਾ?
ਹਾਂਜੀ
ਆਹ ਸੀ। ਅੱਛਾ, ਪੱਕੇ ਤੌਰ ਤੇ ਚੱਲੀ ਜਾਂਦਾ ਆਏਂ।
ਹਾਂਜੀ ਹਾਂਜੀ।
ਤੇ ਉਹ ਇੱਧਰ ਖੜਕਾ ਜਿਹਾ ਕਾਹਦਾ ਹੋਇਆ ਸੀ?
ਉਹ ਥੱਲੇ ਹੀ ਬਲੋਰ ਲੱਗਿਆ ਹੋਇਆ ਜੀ ਇਹਦੇ।
ਆਹਾਂ, ਇਹ ਥੱਲੇ ਇਧਰੋਂ ਇਹ ਭਾਫ ਦੇਈ ਜਾਂਦੀ, ਉਧਰ ਥੱਲੇ ਨੂੰ ਖਿੱਚੀ ਜਾਂਦਾ।
ਹਾਂਜੀ
ਹਾਂਜੀ ਹਾਂਜੀ ਹਾਂਜੀ ਹਾਂਜੀ ਹਾਂਜੀ
ਹਾਂਜੀ, ਉਹ ਟੁੱਲੂ ਚੱਲ।
ਉਹ ਖਿੱਚ ਕੇ ਰੱਖਦਾ, ਫਿਰ ਪੱਧਰ ਹੋ ਜਾਂਦਾ ਉੱਤੇ।
ਹਾਂਜੀ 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 ਹਾਂਜੀ।
ਪਲਸਤਰ ਵੱਜਦਾ ਪੂਰਾ।
ਹਾਂਜੀ
ਮਾੜਾ ਜਿਹਾ ਕਰੀ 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 ਕਰੀ। ਕਿਉਂ ਪ੍ਰੀਤ? ਹੈਂ, ਆਹ ਇਹ ਸੰਦ ਕੰਮ ਦਾ ਯਾਰ ਬਹੁਤ ਵਧੀਆ ਯਾਰ ਤੁਹਾਡਾ ਤਾਂ ਕੰਮ ਯਾਰ, ਇਹ ਤਾਂ ਕੰਮ ਹੀ ਹੈ ਨਹੀਂ ਸੀ ਆਪਣੇ ਤਾਂ ਇਲਾਕੇ 'ਚ ਹੈ ਨਹੀਂ।
ਹਾਂਜੀ ਹਾਂਜੀ ਹਾਂਜੀ
ਮੋਗੇ ਕਿੱਡਾ ਜ਼ਿਲ੍ਹਾ, ਮੋਗਾ ਸ਼ਹਿਰ ਆ, ਮੋਗੇ ਜ਼ਿਲ੍ਹੇ 'ਚ ਐਡਾ ਕੰਮ ਹੈ ਨਹੀਂ। ਤੇ ਆਹ ਪਏ ਆ ਪ੍ਰੀਤ, ਮੇਰੇ ਕੋਲ ਤਾਂ ਪੁੱਤ ਕੁੜਤਾ ਪਜਾਮਾ ਵੀ ਚਿੱਟਾ ਇੱਕ ਆ, ਹੈਂ, ਬਲੂ ਸਟਾਰ ਵਾਲਿਆਂ ਵਾਲਾ, ਹੈਂ, ਤੇ ਉਹ ਆਹਾ ਕਰਕੇ ਦੇਣਗੇ ਡਰਾਇਕਲੀਨ, ਹੈਂ।
ਹਾਂਜੀ
ਆਹ ਦੇਖ ਲੈ ਕਿੱਡੇ ਚੰਗੇ ਚੰਗੇ ਪਏ ਆ ਯਾਰ। ਪਿੰਡਾਂ ਦੇ ਸਰਪੰਚ ਸਰਪੰਚ ਆਉਂਦੇ ਹੋਣਗੇ ਤਾਂ ਲਿੰਕ ਬਹੁਤ ਚੰਗੇ ਬੰਦਿਆਂ ਨਾਲ ਬਣ ਜਾਂਦੇ ਆ, ਹੈਂ।
ਹਾਂਜੀ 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 ਹਾਂਜੀ, ਕਿਉਂਕਿ ਸਾਰੇ ਕੁੜਤੇ ਪਜਾਮੇ ਮਹਿੰਗੇ ਆਉਂਦੇ ਆ ਜੀ, ਜਿੰਨੇ ਵੀ ਆਉਂਦੇ ਆ ਜੀ, ਪੂਰਾ ਇੱਕ ਨੰਬਰ ਕੰਮ ਕਰਕੇ ਦੇਈਦਾ। ਇੱਕ ਇੱਕ ਬੰਦਾ 10 10 15 15 ਕੁੜਤੇ ਪਜਾਮੇ ਦੇ ਕੇ ਆਉਂਦੇ। ਜਿਹੜਾ ਆਪਣੇ ਤੋਂ ਕੇਰਾ ਕੰਮ ਕਰਾ ਕੇ ਲੈ ਗਿਆ ਜੀ, ਉਹ 10 ਬੰਦਿਆਂ ਨੂੰ ਹੋਰ ਵੀ ਦੱਸਦਾ ਵਿਆਹ ਤੇ ਜਾ ਕੇ ਵੀ ਕੰਮ ਕਰਾਉਣਾ ਤਾਂ ਬਾਘੇ ਪੁਰਾਣੇ ਸਟਾਰ ਡਰੈਕਲੀਨ ਵਾਲਾ ਤੋਂ ਕਰਵਾਓ ਜੀ।
ਹੂੰ ਯਾਰ ਜਿਵੇਂ ਨਾ ਧੁੰਦ ਪਈ ਤੋਂ ਤੇ ਅਸਮਾਨ ਨਿਖਰਦਾ ਹੁੰਦਾ, ਕਿਤੇ ਬੱਦਲ ਜੇ ਹੁੰਦੇ ਆ ਤੇ ਕਿਤੇ ਨੀਲਾ ਜਿਹਾ ਹੁੰਦਾ, ਬੁੜੀਆਂ ਤੋਂ ਤਾਂ ਚਿੱਟੇ ਕੁੜਤੇ ਪਜਾਮੇ ਐਂ ਜੇ ਹੋ ਜਾਂਦੇ ਹੁੰਦੇ ਆ, ਨੀਲ ਦੇ ਧੱਬੇ ਜੇ ਪੈ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ
ਆਹ ਕੱਢਦੇ ਆ ਪ੍ਰੀਤ, ਚਿੱਟਾ ਜਮਾਂ ਨੁਕਰੇ ਘੋੜੇ ਵਰਗਾ ਬਣਾ ਦਿੰਦੇ ਆ, ਹੈਂ।
ਹਾਂਜੀ ਹਾਂਜੀ, ਇਹ ਡਰੈਕਲੀਨ ਹੋਣ ਨੂੰ ਆਇਆ ਜੀ ਲਹਿੰਗਾ ਜਿਹੜਾ ਇਹ।
ਉਹ ਲਹਿੰਗਾ ਕਿੰਨਾ ਭਾਰਾ ਪਿਆ।
ਆਹਾ, ਮੈਂ ਤਾਂ ਕਿਹਾ ਤੁਸੀਂ ਬਣਾ ਕੇ ਵੇਚਣ ਲੱਗ ਗਏ ਕਿਤੇ।
ਹਾਂਜੀ ਹਾਂਜੀ, ਨਹੀਂ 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 ਜੀ, ਇਹ ਡਰੈਕਲੀਨ ਹੋਣ ਵਾਸਤੇ ਆਇਆ ਵਾ ਲਹਿੰਗਾ ਜੀ, ਹਲੇ ਡਰੈਕਲੀਨ ਕਰਨਾ ਜੀ ਇਹ।
ਇਹਦਾ ਮਤਲਬ ਦੁਕਾਨਾਂ ਵਾਲੇ ਵੀ ਤੁਹਾਡੇ ਕੋਲੇ ਆ ਜਾਂਦੇ ਆ ਜਿਹੜੇ?
ਹਾਂਜੀ ਹਾਂਜੀ ਹਾਂਜੀ, ਇਹ ਕਿਸੇ ਦੀ ਮਤਲਬ ਡਰੈਸ ਆ ਜੀ, ਮਹਿੰਗੀ ਡਰੈਸ ਆ ਜੀ ਇਹ ਕਸਟਮਰ ਦੀ।
ਹੂੰ
ਸਾਰਾ ਕੰਮ ਸਾਰਾ ਡਰੈਕਲੀਨ ਹੋਣ ਵਾਸਤੇ ਆਇਆ ਵਾ ਜੀ।
ਆਹ ਨਿਆਣੇ ਜਵਾਕਾਂ ਦਾ ਵੀ ਨਾਲ ਦਾ ਹੀ ਆ।
ਹਾਂਜੀ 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 ਹਾਂਜੀ
ਹੂੰ ਇਹ ਤਾਂ ਯਾਰ NRI ਬੰਦੇ ਸਾਰੇ ਸੁਣ ਲਓ, ਤੁਸੀਂ ਬਾਹਰੋਂ ਆਉਣਾ, ਤੁਸੀਂ ਦੇਖਦੇ ਆ ਜਦੋਂ ਤੁਸੀਂ ਬਾਹਰੋਂ ਆਉਂਦੇ ਆ, ਤੁਹਾਡੇ ਇਧਰ ਅਲਮਾਰੀਆਂ 'ਚ ਪਏ, ਪੇਟੀਆਂ 'ਚ ਪਏ ਜਿਹੜੇ ਲੀੜੇ ਆ, ਉਹ ਸਲਾਬੇ ਜੇ ਹੋਏ ਪਏ ਹੁੰਦੇ ਆ ਤੇ ਸੁੰਗੜੇ ਜੇ ਪਏ ਹੁੰਦੇ ਆ, ਤੇ ਉਹ ਸਾਰੇ ਬੰਦੇ ਕੰਮ ਕਰਾ ਸਕਦੇ ਆ।
ਹਾਂਜੀ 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 ਹਾਂਜੀ
ਠੀਕ ਹੈ ਕਿ ਨਹੀਂ? ਬਾਘੇ ਪੁਰਾਣੇ ਦੇ ਵਿੱਚ 20 ਕਿਲੋਮੀਟਰ ਦੇ ਨੇੜੇ ਤੇੜੇ ਤਾਂ ਇਹ ਡਿਲੀਵਰੀ ਦੇ ਵੀ ਦਿੰਦੇ ਆ ਤੇ ਘਰੋਂ ਚੱਕ ਵੀ ਲਿਆਉਂਦੇ ਆ।
ਹਾਂਜੀ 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 ਹਾਂਜੀ
ਠੀਕ ਹੈ ਜੀ। ਤੇ ਜੇ ਕੋਈ ਬੰਦਾ ਦੂਰ ਦਾ, ਉਹ ਬਾਜ਼ਾਰ ਦੇ ਵਿੱਚ ਆਵੇ, ਤੇ ਆ ਕੇ ਖਰੀਦੋ ਫਰੋਖਤ ਕਰੇ ਤੇ 3 ਘੰਟਿਆਂ ਦੇ ਵਿੱਚ ਡਿਲੀਵਰੀ ਲੈ ਜੇ।
ਹਾਂਜੀ, ਡਿਲੀਵਰੀ ਲੈ ਜੀ।
ਠੀਕ ਹੈ ਕਿ ਨਹੀਂ? ਇੱਥੇ ਬਹਿਣਾ ਇੱਥੇ ਬਹਿ ਜੇ, ਨੇੜੇ ਤੇੜੇ ਚੰਗੇ ਰੈਸਟੋਰੈਂਟ ਵੀ ਬਣੇ ਆ ਉੱਥੇ ਬਹਿ ਜੇ, ਬਾਜ਼ਾਰ ਚੋਂ ਕੋਈ ਖਰੀਦੋ ਫਰੋਖਤ ਕਰਿਆ ਆਵੇ। ਇੱਥੇ ਜੇ ਨੇੜੇ ਤੇੜੇ ਸਹੁਰੇ ਆ, ਸਾਲੀ ਆ, ਸਾਡੂ ਆ, ਨੇੜੇ ਤੇੜੇ ਮਾੜਾ ਮੋਟਾ ਮਿਲ ਮੁਲ ਆਵੇ ਤੇ ਆਉਂਦਿਆਂ ਨੂੰ ਇੱਥੇ ਕੰਮ ਹੋਇਆ ਪਿਆ।
ਹਾਂਜੀ ਹਾਂਜੀ ਹਾਂਜੀ, ਸਾਰਾ ਜੀ।
ਸਹੀ ਆ ਜੀ।
ਹਾਂਜੀ
ਤੇ ਬਾਘੇ ਪੁਰਾਣੇ ਦੇ ਵਿੱਚ ਤੁਸੀਂ ਕਿਤੋਂ ਵੀ ਭੇਜ ਸਕਦੇ, ਜੇ ਦੂਰ ਦਾ ਬੰਦਾ ਤਾਂ ਭੇਜ ਵੀ ਸਕਦਾ ਤੁਹਾਡੇ ਕੋਲੇ ਕੱਪੜੇ, ਹਨਾ ਜੀ?
ਹਾਂਜੀ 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 ਹਾਂਜੀ
ਤੇ ਆਉਣ ਵਾਲੇ ਸਮੇਂ 'ਚ ਤੁਹਾਨੂੰ ਕੋਰੀਅਰ ਕਾਰੀਅਰ ਰਿਸੀਵ ਵੀ ਕਰਨੇ ਪੈਣੇ ਆ ਤੇ ਭੇਜਣੇ ਵੀ ਪਿਆ ਕਰਨੇ ਦੂਰ।
ਹਾਂਜੀ ਹਾਂਜੀ ਹਾਂਜੀ, ਸਾਰੀ ਵਿਵਸਥਾ ਹੈਗੀ ਆਪਣੇ ਕੋਲ। ਹਾਂਜੀ ਹਾਂਜੀ
ਠੀਕ ਆ ਨਾ? ਤੇ ਨੰਬਰ ਬਾਈ ਹੁਣਾਂ ਦਾ ਨੋਟ ਕਰ ਲਓ, ਬਾਹਲੇ ਕੰਮ ਦਾ ਬੰਦਾ। ਜੇ ਕੋਈ ਤੁਹਾਡਾ NRI ਬੰਦਾ ਜਿਹੜਾ ਬਾਹਰੋਂ ਆਉਣ ਵਾਲਾ ਜਾਂ ਜਿਹੜਾ ਜਾਣ ਵਾਲਾ ਤੇ ਜਾਂ ਜਿਨ੍ਹਾਂ ਦੇ ਵਿਆਹ ਏ ਨੇੜੇ ਤੇੜੇ, ਉਹ ਸਾਰੇ ਬੰਦਿਆਂ ਨੂੰ ਵੀਡੀਓ ਟੈਗ ਕਰ ਦਿਓ, ਸ਼ੇਅਰ ਕਰ ਦਿਓ। ਜੇ ਆਉਂਗੇ, ਮੇਰਾ ਨਾਂ ਲਓਗੇ, ਤੁਹਾਡਾ ਪੂਰਾ ਇੱਜ਼ਤ ਮਾਣ ਹੋਊਗਾ।
ਹਾਂਜੀ।